ਗਾਇਕ ਵਰਿੰਦਰ ਵਿੱਕੀ ਜੀ ਵੱਲੋਂ ਅੱਜ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦਾ ਨਿਊ ਭਜਨ ਰਿਲੀਜ਼ ਕੀਤਾ ਗਿਆ ਅਤੇ ਇਸ ਭਜਨ ਦਾ ਪੋਸਟਰ ਵੀ ਅੱਜ ਜਾਰੀ ਕੀਤਾ ਗਿਆ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ। ਸੋ ਇਹ ਭਜਨ ਵਰਿੰਦਰ ਵਿੱਕੀ ਜੀ ਨੇ ਆਪਣੀ ਬਹੁਤ ਹੀ ਪਿਆਰੀ ਤੇ ਸੁਰੀਲੀ ਆਵਾਜ਼ ਦੇ ਵਿੱਚ ਗਾਇਆ ਹੈ। ਸੋ ਤੁਸੀਂ ਵੀ ਇਸ ਭਜਨ ਨੂੰ ਜ਼ਰੂਰ ਸੁਣਨਾ ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ, ਤਾਂ ਜੋ ਇਹ ਭਜਨ ਸਤਿਗੁਰੂ ਸਵਾਮੀ ਜੀ ਦੇ ਭਗਤਾਂ ਦੇ ਕੋਲ ਪਹੁੰਚ ਸਕੇ। ਸੋ ਸਾਡੇ ਵੱਲੋਂ ਵਰਿੰਦਰ ਵਿੱਕੀ ਜੀ ਨੂੰ ਇਸ ਨਿਊ ਭਜਨ ਦੀਆਂ ਲੱਖ ਲੱਖ ਮੁਬਾਰਕਾਂ। ਸਤਿਗੁਰੂ ਸਵਾਮੀ ਜੀ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤਾਂ ਜੋ ਇਹ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦਾ ਐਦਾਂ ਹੀ ਗੁਣਗਾਨ ਕਰਦੇ ਰਹਿਣ।
मेरी उम्र लगा उनको जो नाम गुरु का जपते। मेरी उम्र लगा उनको जो नाम गुरु का जपते। मेरी अर्जी आखिरी है, मेरी अर्जी आखिरी है, मत डालना ठंडे बस्ते। मेरी उम्र लगा उनको जो नाम गुरु का जपते। मेरी उम्र लगा उनको जो नाम गुरु का जपते।
ਬੋਲ ਸਤਿਗੁਰ ਸਵਾਮੀ ਜੀ ਮਹਾਰਾਜ
ਕੀ ਜੈ।
ਸੋ ਅੱਜ ਅਸੀਂ ਇੱਕ ਬਿਲਕੁਲ ਨਵਾਂ ਭਜਨ ਲੈ ਕੇ ਆਏ ਹਾਂ, ਜਿਸ ਦਾ ਕਿ ਟਾਈਟਲ ਹੈਗਾ ਨਦੀ ਪਾਰ ਸਾਡੇ ਗੁਰਾਂ ਦਾ ਦਵਾਰਾ। ਕਵਾਲੀ ਭਜਨ ਹੈ ਜੀ ਸਤਿਗੁਰ ਸਵਾਮੀ ਜੀ ਮਹਾਰਾਜ ਦਾ। ਇਹਨੂੰ ਲਿਖਿਆ ਅੱਜ ਸਾਡੇ ਵਿਚਕਾਰ ਨਹੀਂ ਹੈਗੇ ਸ਼ੀਰਾ ਜੀ ਅੰਮ੍ਰਿਤਸਰ ਵਾਲੇ। ਉਹ ਮੈਨੂੰ ਇਹ ਥੋੜ੍ਹਾ ਜਦੋਂ ਉਹਨਾਂ ਦੀ ਡੈਥ ਹੋਈ, ਉਸ ਤੋਂ ਪਹਿਲਾਂ ਮੈਨੂੰ ਦੇ ਕੇ ਗਏ ਸੀਗੇ ਭਜਨ। ਅਸੀਂ ਉਹਨਾਂ ਦੀ ਯਾਦ ਨੂੰ ਵੀ ਅੱਜ ਤਾਜ਼ਾ ਕਰ ਰਹੇ ਹਾਂ। ਸ਼ੀਰਾ ਜੀ ਨੇ ਬਹੁਤ ਹੀ ਅੱਛਾ ਲਿਖਿਆ ਔਰ ਇਸ ਭਜਨ ਦਾ ਮਿਊਜ਼ਿਕ ਸਾਡੇ ਗੁਰੂ ਜੀ ਤਰਸੇਮ ਵਾਲੀਆ ਜੀ, ਇਹਨਾਂ ਦੇ ਬੇਟੇ ਨੇ, ਮਿਊਜ਼ਿਕ ਮਾਈਨ ਜੀ ਨੇ ਕੀਤਾ ਔਰ ਮਿਹਰ ਸ਼ਾਹ ਡਿਵੋਸ਼ਨਲ ਕੰਪਨੀ ਵੱਲੋਂ ਇਹਨੂੰ ਰਿਲੀਜ਼ ਕੀਤਾ ਗਿਆ ਜੀ।
ਔਰ ਸਾਡੇ ਬਹੁਤ ਹੀ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੇ ਚਰਨਾਂ ਦੇ ਪਰਮ ਭਗਤ ਨੀਰਜ ਸ਼ਰਮਾ ਜੀ ਇਟਲੀ ਵਾਲੇ, ਜੋ ਕਿ ਪ੍ਰੋਡਿਊਸਰ ਨੇ ਇਸ ਭਜਨ ਦੇ, ਹੋਰ ਵੀ ਬਹੁਤ ਸਾਰੇ ਉਹਨਾਂ ਨੇ ਭਜਨ ਸਵਾਮੀ ਜੀ ਮਹਾਰਾਜ ਦੇ ਸਿੰਗਰਾਂ ਤੋਂ ਗਵਾਏ ਨੇ। ਬਹੁਤ ਹੀ ਪਿਆਰੇ ਭਗਤ ਨੇ ਨੀਰਜ ਸ਼ਰਮਾ ਜੀ, ਔਰ ਉਹਨਾਂ ਦੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਨੀਰਜ ਸ਼ਰਮਾ ਜੀ ਇਟਲੀ ਵਾਲਿਆਂ ਦਾ। ਸੋ ਵੈਸੇ ਉਹਨਾਂ ਦਾ WhatsApp number ਵੀ ਇਹਦੇ ਤੇ ਹੈਗਾ। ਉਹਨਾਂ ਦਾ ਇਹ ਉਪਰਾਲਾ ਹੈ ਕਿ ਕੋਈ ਵੀ ਸਿੰਗਰ ਜਿਹੜਾ ਕਿ ਅੱਛਾ ਗਾਉਂਦਾ ਹੋਵੇ, ਸਵਾਮੀ ਜੀ ਮਹਾਰਾਜ ਦਾ ਕੁਝ ਭਜਨ ਕਰਨਾ ਚਾਹੁੰਦਾ ਹੋਵੇ, ਤਾਂ ਤੁਸੀਂ WhatsApp ਤੇ ਨੀਰਜ ਸ਼ਰਮਾ ਜੀ ਨਾਲ ਵੀ ਕੰਟੈਕਟ ਕਰ ਸਕਦੇ ਹੋ। ਔਰ ਸਵਾਮੀ ਜੀ ਮਹਾਰਾਜ ਦਾ ਇਹ ਬਹੁਤ ਹੀ ਪਿਆਰਾ ਭਜਨ ਹੈ, ਤੁਸੀਂ ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਔਰ ਕਮੈਂਟ ਵੀ ਕਰਿਓ। ਸਾਰੇ ਹੀ ਜਿੰਨੇ ਵੀ ਪਹੁੰਚੇ ਨੇ, ਚਾਂਦ ਰਾਣਾ ਜੀ ਔਰ ਸਵਾਮੀ ਜੀ ਮਹਾਰਾਜ ਦਾ ਸ਼ਿੰਗਾਰ ਕਰਨ ਲਈ ਖਰੜ ਤੋਂ ਸੰਗਤ ਆਉਂਦੀ, ਸਾਡੀਆਂ ਆਂਟੀ ਜੀ ਖੜ੍ਹੇ ਨੇ, ਮਾਤਾਵਾਂ ਭੈਣਾਂ ਖੜ੍ਹੀਆਂ ਨੇ, ਜਿੰਨੇ ਵੀ ਤੁਸੀਂ ਖੜ੍ਹੇ ਹੋ ਔਰ ਪੱਤਰਕਾਰ ਭਾਈਚਾਰਾ, ਮੇਰੇ ਗੁਰੂ ਜੀ ਤਰਸੇਮ ਵਾਲੀਆ ਜੀ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਇਸ ਯੋਗਦਾਨ ਦੇ ਲਈ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ। ਔਰ ਤੁਸੀਂ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਔਰ ਇਸ ਭਜਨ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਦਿਓ ਇਸ ਭਜਨ ਨੂੰ, ਕਿ ਜਿੰਨੇ ਵੀ ਸਵਾਮੀ ਜੀ ਮਹਾਰਾਜ ਦੇ ਭਜਨ ਆਉਂਦੇ ਨੇ, ਤੁਸੀਂ ਵੱਧ ਤੋਂ ਵੱਧ ਪ੍ਰਚਾਰ ਕਰਿਆ ਕਰੋ ਗੁਰੂ ਮਹਾਰਾਜ ਦੇ ਭਜਨਾਂ ਦਾ ਔਰ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਬੋਲੀਏ ਸਵਾਮੀ ਜੀ ਮਹਾਰਾਜ ਕੀ
ਜੈ। ਬੋਲ ਸ਼ੰਕਰ ਭਗਵਾਨ ਕੀ ਜੈ।
ਇਹਦੀ ਜਿਹੜੀ ਰਿਲੀਜ਼ਿੰਗ ਆ, ਉਹ ਕਦੋਂ ਕੀਤੀ ਜਾਵੇਗੀ?
ਭਾਜੀ, ਇਹਦੀ ਰਿਲੀਜ਼ਿੰਗ ਅਸੀਂ ਅੱਜ ਦੁਪਹਿਰ ਨੂੰ ਕੀਤੀ ਸੀਗੀ। YouTube ਤੇ ਤੁਸੀਂ ਇਸ ਭਜਨ ਨੂੰ ਦੇਖ ਸਕਦੇ ਹੋ। ਸੋ ਅੱਜ ਥੋੜ੍ਹਾ ਇਹਦਾ ਮਾਹੌਲ ਥੋੜ੍ਹਾ ਸੀਗਾ ਜਿਹੜਾ ਉਹ ਇੱਦਾਂ ਬਣਾਇਆ ਸੀਗਾ ਕਿ ਸਵੇਰ ਦਾ ਟਾਈਮ ਸੀਗਾ, ਫਿਰ ਕਹਿੰਦੇ ਕਿ ਸ਼ਾਮ ਨੂੰ ਆਰਤੀ ਵਾਲਾ ਟਾਈਮ ਕਰਕੇ ਅੱਜ ਅਸੀਂ ਪੋਸਟਰ ਰਿਲੀਜ਼ ਕੀਤਾ ਔਰ ਭਜਨ ਰਿਲੀਜ਼ ਹੋ ਗਿਆ। ਤੁਸੀਂ ਇਹਨੂੰ ਹੁਣ YouTube ਤੇ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਭਜਨ ਹੈ। ਅਸੀਂ ਲਾਈਵ ਇਹਨੂੰ ਕੀਤਾ, ਇਹਦਾ ਮਿਊਜ਼ਿਕ ਲਾਈਵ ਕੀਤਾ ਜੀ। ਸੋ ਜਿੰਨੇ ਪੱਤਰਕਾਰ ਸਾਡੇ ਵਰਮਾ ਜੀ, ਸੋਨੂ ਜੀ, ਇਹ ਧੀਮਾਨ ਤੋਂ ਅਮਰਜੀਤ ਧੀਮਾਨ ਭਾਜੀ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਨਿੱਘਾ ਨਿੱਘਾ ਸਵਾਗਤ ਦਰਬਾਰ ਦੇ ਵਿੱਚ, ਤੁਸੀਂ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚੇ ਹੋ। ਹਾਂ। ਨਦੀ ਪਾਰ ਸਾਡੇ ਗੁਰਾਂ ਦਾ ਦੁਆਰਾ, ਮੁਰਾਦਾਂ ਸਭ ਕਰੇ ਪੂਰੀਆਂ। ਨਦੀ ਪਾਰ ਸਾਡੇ ਗੁਰਾਂ ਦਾ ਦੁਆਰਾ, ਮੁਰਾਦਾਂ ਸਭ ਕਰੇ ਪੂਰੀਆਂ। ਕੋਈ ਰੱਬ ਦਾ ਹੈ, ਕੋਈ ਰੱਬ ਦਾ ਹੈ ਰੂਪ ਏ ਪਿਆਰਾ, ਮੁਰਾਦਾਂ ਸਭ ਕਰੇ ਪੂਰੀਆਂ। ਨਦੀ ਪਾਰ ਸਾਡੇ ਗੁਰਾਂ ਦਾ ਦੁਆਰਾ, ਮੁਰਾਦਾਂ ਸਭ ਕਰੇ ਪੂਰੀਆਂ। ਸੇ ਟਾਈਟਲ ਹੈ ਜੀ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਡੇ ਵੱਲੋਂ ਵੀ।
ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਜੀ ਤੁਹਾਡਾ ਵੀ। Thank you, ਮਿਹਰਬਾਨੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ, thank you ਜੀ।
ਮਹਾਰਾਜ ਕੀ ਜੈ, ਸ਼ੰਕਰ ਭਗਵਾਨ ਕੀ ਜੈ। ਬਹੁਤ ਹੀ ਪਿਆਰਾ ਭਜਨ ਜੋ ਵੀਰ ਜੀ ਵੱਲੋਂ ਕੱਢਿਆ ਗਿਆ ਹੈ, ਠੀਕ ਹੈ ਜੀ। ਬੜੀਆਂ ਸੁੰਦਰ ਲਾਈਨਾਂ ਹੈ ਤੇ ਬੜਾ ਆਨੰਦਮਈ ਭਜਨ ਲੱਗ ਰਿਹਾ ਹੈ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ YouTube ਦੇ ਉੱਪਰ ਦੇਖ ਕੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਬਾਕੀ ਵੀ ਮਤਲਬ ਜੋ ਵੀ ਮਤਲਬ ਭਜਨ ਦੇਣਾ ਚਾਹੁੰਦੇ ਆ, ਭਾਜੀ ਨਾਲ ਕੰਟੈਕਟ ਕਰ ਸਕਦੇ ਨੇ, ਠੀਕ ਹੈ ਜੀ। ਤੇ ਬਹੁਤ ਹੀ ਪਿਆਰਾ ਭਜਨ ਹੈ। ਮੈਂ ਇਹਨਾਂ ਨੂੰ ਧੰਨਵਾਦ ਕਰਦਾ ਹਾਂ ਕਿ ਜਿਹੜਾ ਇਹਨਾਂ ਨੇ ਬੜੀ ਆਪਣੀ ਮਿੱਠੀ ਜਿਹੀ ਆਵਾਜ਼ ਵਿੱਚ ਗਾ ਕੇ ਸਾਡੇ ਅੱਗੇ ਰੱਖਿਆ ਭਜਨ।
ਵਰਿੰਦਰ ਵਿੱਕੀ ਜੀ, ਕੋਈ ਆਪਣਾ ਚੈਨਲ YouTube ਤੇ ਜਾਂ ਵੈਬਸਾਈਟ?
YouTube ਤੇ।
ਮਿਹਰ ਸ਼ਾਹ ਡਿਵੋਸ਼ਨਲ ਸਾਡਾ ਚੈਨਲ ਹੈ ਜੀ, ਜਿਹਦੇ ਤੇ ਸਾਡੇ ਭਜਨ ਔਰ ਕਵਾਲੀਆਂ ਜਿੰਨੇ ਵੀ ਅਸੀਂ ਡਿਵੋਸ਼ਨਲ ਕਰ ਰਹੇ ਹਾਂ, ਸਾਰੇ ਮਿਹਰ ਸ਼ਾਹ ਡਿਵੋਸ਼ਨਲ ਤੇ ਤੁਸੀਂ ਸਰਚ ਕਰ ਸਕਦੇ ਹੋ। ਹੁਸ਼ਿਆਰਪੁਰ ਤੋਂ ਸਾਡੀ ਇਹ ਕੰਪਨੀ ਹੈ, ਸਾਡੇ ਭਾਜੀ ਨੇ ਜੋਗੇਸ਼ ਸ਼ਰਮਾ ਜੀ, ਉਹਨਾਂ ਦਾ ਚੈਨਲ ਹੈ ਮਿਹਰ ਡਿਵੋਸ਼ਨਲ। ਸੋ ਤੁਸੀਂ ਇਹਦੇ ਤੇ ਸਰਚ ਕਰ ਸਕਦੇ ਹੋ ਜਾ ਕੇ। Thank you.